ਜਸਵੰਤ ਸਿੰਘ ਕੰਵਲ ਦਾ ਲਿਖਿਆ novel ਮਿੱਤਰ ਪਿਆਰੇ ਨੂੰ, ਭਾਗ 30ਵਾਂ, ਅੰਕ 30ਵਾਂ। ਅਗਲੀ ਸਵੇਰ ਹਾਕਮ ਸਿੰਘ ਵੱਡੇ ਦਿਨ ਉੱਠਿਆ। ਨਿੱਤ ਵਾਂਗ ਹੀ ਬਰੱਸ਼ ਕੀਤਾ, ਨਹਾਤਾ। ਉਹ ਸ਼ਾਂਤ ਸਵੇਰ ਇਸ ਤਰ੍ਹਾਂ ਦੀ ਸੀ ਜਿਵੇਂ ਰਾਤ ਕੁਝ ਵਾਪਰਿਆ ਹੀ ਨਹੀਂ ਸੀ। ਮੈਂ ਚਾਹ ਰੱਖ ਦਿੱਤੀ। ਉਸ ਬਿਨਾਂ ਕੁਝ ਬੋਲੇ ਪੀ ਲਈ। ਮੈਂ ਬਾਹਰ ਵੀ ਕਿਤੇ ਨਾ ਗਿਆ। ਉਹ ਬਾਹਰ ਵੀ ਕਿਤੇ ਨਾ ਗਿਆ। ਚੁੱਪਚਾਪ ਮੇਰੀਆਂ ਹਰਕਤਾਂ ਨੋਟ ਕਰਦਾ ਰਿਹਾ, ਜਿਹੜੀਆਂ ਖ਼ਾਮੋਸ਼ੀ ਵਿੱਚ ਤਿਆਰੀ ਕਰ ਰਹੀਆਂ ਸਨ। ਮੈਂ ਮਨ ਹੀ ਮਨ ਜਾਂਚਿਆ, ਉਸ ਦੀ ਸ਼ਰਾਬ ਲਹਿ ਗਈ ਹੈ, ਨਵਾਬੀ ਗੁਆਚ ਗਈ ਹੈ ਤੇ ਹੁਣ ਮੈਨੂੰ ਜਾਣ ਨਹੀਂ ਦੇਵੇਗਾ। 10 ਵਜੇ ਤੱਕ ਨਾ ਮੈਂ ਬੋਲੀ ਤੇ ਨਾ ਹੀ ਉਸ ਅਫ਼ਸੋਸ ਕੀਤਾ। ਮੈਨੂੰ ਪਹਿਲਾਂ ਵਾਂਗ ਵਿਸ਼ਵਾਸ ਸੀ, ਉਹ ਇਸ ਤਣਾਅ ਨੂੰ ਤੋੜ ਲਵੇਗਾ। ਪਰ ਉਸ ਅਜਿਹਾ ਨਹੀਂ ਕੀਤਾ। ਕਿਉਂ? ਰੱਬ ਜਾਣੇ। ਮਰਦਉਹਾਨੀ ਮੰਨਦਾ ਸੀ ਜਾਂ ਉਸ ਦੀ ਕੋਈ ਮਜਬੂਰੀ ਸੀ। ਉਸ ਦਾ ਮੂੰਹ ਦੋ-ਚਿੱਤਾ ਸੀ। ਮੈਂ ਚਾਹੁੰਦੀ ਸਾਂ, ਉਹ ਹੋ ਗੁਜ਼ਰੀ ਉੱਤੇ ਅਫ਼ਸੋਸ ਕਰ ਦੇਵੇ ਅਤੇ ਵਧਦੇ ਪਾੜ ਵਿੱਚ ਮਿੱਟੀ ਪਾ ਦੇਵੇ। ਮੈਂ ਰੋਟੀ ਪਰੋਸ ਦਿੱਤੀ। ਉਸ ਚੁੱਪਚਾਪ ਖਾ ਲਈ। ਫਿਰ ਉਹ ਮੈਨੂੰ ਕੱਪੜੇ ਤੇ ਚਾਰ ਕਿਤਾਬਾਂ ਸੂਟਕੇਸ ਵਿੱਚ ਪਾਉਂਦੀ ਨੂੰ ਤੱਕਦਾ ਰਿਹਾ। ਮੇਰੇ ਵਿਚਾਰ ਵਿੱਚ ਆਈ, ਮੈਨੂੰ ਐਨ ਮੌਕੇ ਉੱਤੇ ਜਾਂਦੀ ਨੂੰ ਰੋਕ ਲਵੇਗਾ। ਮੈਂ ਸਵੇਰੇ ਵੀ ਜਾ ਸਕਦੀ ਸਾਂ, ਪਰ ਮੈਂ ਹਾਕਮ ਸਿੰਘ ਨੂੰ ਰੋਕ ਲੈਣ ਦੇ ਵੱਧ ਤੋਂ ਵੱਧ ਮੌਕੇ ਤੇ ਸਮਾਂ ਦੇਣਾ ਚਾਹੁੰਦੀ ਸਾਂ। ਸ਼ਾਲ ਮੋਢਿਆਂ ਉੱਤੇ ਠੀਕ ਕਰਦਿਆਂ ਅਤੇ ਅਟੈਚੀ ਹੱਥ 'ਚ ਲੈਂਦਿਆਂ ਮੈਂ ਉਸ ਦੇ ਸਾਹਮਣੇ ਆਈ। ਪਤਾ ਨਹੀਂ ਕਿਉਂ ਮੇਰੀਆਂ ਅੱਖਾਂ ਦੇ ਕੋਇਆਂ ਉੱਤੇ ਦੋ ਅੱਥਰੂ ਲਰਜ਼ ਰਹੇ ਸਨ। ਦਿਲ ਕਰੜਾ ਕਰਕੇ ਬੋਲੀ, "ਜਦੋਂ ਦੀ ਤੁਹਾਡੇ ਆਈ ਹਾਂ, ਪੂਰੀ ਵਾਹ ਲਾਈ ਹੈ, ਕੋਈ ਗ਼ਲਤੀ ਨਾ ਹੋਵੇ। ਪਰ ਜੇ ਹੋ ਗਈ ਹੋਵੇ ਤਾਂ ਹੁਣ ਖਿਮਾ ਕਰ ਦੇਣਾ।" ਪਤਾ ਨਹੀਂ ਮੈਂ ਐਨੀ ਨਰਮ ਕਿਵੇਂ ਹੋ ਗਈ ਸਾਂ ਕਿ ਝੁਕ ਕੇ ਆਪਣੀ ਸਾਰੀ ਉਮਰ ਦੇ ਦੁਸ਼ਮਣ ਦੇ ਪੈਰ ਛੂਹ ਲਏ। ਸ਼ਾਇਦ ਮੇਰੇ ਮਨ ਨੇ ਉਹਨੂੰ ਵਿਰੋਧੀ ਮੰਨਣਾ ਵੀ ਛੱਡ ਦਿੱਤਾ ਸੀ। ਮੇਰੇ ਦੋਵੇਂ ਹੰਝੂ ਉਹਦੇ ਪੈਰਾਂ ਵਿੱਚ ਡੁੱਲ੍ਹ ਪਏ। ਉਸ ਕੁਝ ਵੀ ਵੇਖਣ ਦਾ ਯਤਨ ਨਹੀਂ ਕੀਤਾ। ਮੈਨੂੰ ਯਕੀਨ ਸੀ, ਉਹਦੀ ਮਿੱਟੀ ਵਿੱਚ ਜ਼ਰੂਰ ਹਰਕਤ ਹੋਵੇਗੀ। ਪਰ ਉਹ ਸਬੂਤਾ ਮੱਟ ਬਣਿਆ ਰਿਹਾ। ਸ਼ਾਇਦ ਉਹ ਅੰਦਰੋਂ ਪਸੀਜ ਰਿਹਾ ਸੀ। ਉਹਦੇ ਮੋਏ ਮਨੁੱਖ ਨੇ ਲੰਬਾ ਸਾਹ ਖਿੱਚ ਕੇ ਸਿਰ ਚੁੱਕਣ ਦਾ ਯਤਨ ਕੀਤਾ, ਪਰ ਬਾਹਰਲੀ ਪੱਥਰ-ਦਿਲੀ ਨਾਲ ਟਕਰਾ ਕੇ ਮੁੜ ਕਬਰ ਵਿੱਚ ਜਾ ਡਿੱਗਾ। ਉਹ ਕੁਝ ਵੀ ਬੋਲਦਾ, ਮੈਂ ਅਟੈਚੀ ਸੁੱਟ ਦੇਣਾ ਸੀ। ਇਹ ਪਲ ਐਨੀ ਬਿਪਤਾ ਵਾਲੇ ਸਨ ਕਿ ਜਿੰਦ ਹਲਾਲ ਕਰਿਆਂ ਵੀ ਨਹੀਂ ਬੀਤਦੇ ਸਨ। ਮੇਰਾ ਸਾਰਾ ਲਹੂ ਪਾਣੀ ਬਣਿਆ ਪਿਆ ਸੀ। ਉੱਥੋਂ ਮੈਂ ਜਾਣਾ ਨਹੀਂ ਚਾਹੁੰਦੀ ਸਾਂ, ਪਰ ਹੁਣ ਰੁਕਦੀ ਵੀ ਕਿਹੜੇ ਬਹਾਨੇ? ਟੋਲਿਆਂ ਵੀ ਕੋਈ ਪੱਜ ਨਹੀਂ ਪੈਦਾ ਹੋ ਰਿਹਾ ਸੀ। ਨਾ ਚੁੱਕਣ ਵਾਲਾ ਪੈਰ ਵੀ ਅੰਤ ਨੂੰ ਚੁੱਕਣਾ ਪਿਆ।
ਜਦ ਮੈਂ ਦਰਵਾਜ਼ੇ ਕੋਲ ਗਈ ਤਾਂ ਸੁਣਿਆ, "ਅਸੀਂ ਫੇਰ ਵੀ ਮਿਲ ਸਕਦੇ ਆਂ ਕਦੇ।" ਭਾਵੇਂ ਉਹਦਾ ਬੋਲ ਅਸਧਾਰਨ ਸੀ, ਪਰ ਇਹਨਾਂ ਬੇਦਾਗੀ ਸ਼ਬਦਾਂ ਮੇਰੀ ਆਸ ਦਾ ਹਮੇਸ਼ਾ ਲਈ ਸਿਰ ਵੱਢ ਕੇ ਰੱਖ ਦਿੱਤਾ। "ਨਹੀਂ," ਮੇਰੇ ਕੋਲੋਂ ਕਰੜਿਆਂ ਕਹਿ ਹੋ ਗਿਆ। ਮੈਂ ਆਖਣਾ ਚਾਹੁੰਦੀ ਸਾਂ, "ਜੇ ਹੁਣ ਨਹੀਂ ਤਾਂ ਫੇਰ ਕਦੇ ਨਹੀਂ।" ਉਲਝੀ ਪਰਿਸਥਿਤੀ ਹੋਰ ਵਿਗੜ ਗਈ। ਮੇਰਾ ਅੜਕਣ ਦਾ ਕੋਈ ਇਰਾਦਾ ਨਹੀਂ ਸੀ, ਪਰ ਸਭ ਕੁਝ ਹੀ ਮੇਰੇ ਵੱਸੋਂ ਬਾਹਰ ਹੋ ਗਿਆ। ਮੈਂ ਬਰਾਂਡਾ ਪਾਰ ਕੀਤਾ। ਮੇਰਾ ਰਹਿ-ਰਹਿ ਧੜਕਦਾ ਦਿਲ ਆਖਦਾ ਸੀ, ਹਾਕਮ ਸਿੰਘ ਬਾਹੋਂ ਆ ਫੜੇ। ਮੈਂ ਮਲਕ-ਮਲਕ ਪੁੱਟਦੀ ਬੀਮਾਰ ਕਦਮਾਂ ਨਾਲ ਫਾਟਕ ਤੱਕ ਆਈ। ਪਿਛਾਂਹ ਭੌਂ ਕੇ ਤੱਕਿਆ। ਕਾਸ਼ ਜ਼ਾਲਮ ਬਾਹਰ ਹੀ ਆ ਜਾਂਦਾ। ਸ਼ਾਇਦ ਉਦੋਂ ਵੀ ਮੈਂ ਭੱਜ ਕੇ ਵਾਪਸ ਚਲੀ ਜਾਂਦੀ। ਸਾਰਾ ਵਿਹੜਾ ਉਦਾਸ ਸੀ। ਰਾਤ ਰਾਣੀ ਬੀਤੀ ਘਟਨਾ ਨਾਲ ਟੁੱਟੀ ਪਈ ਸੀ। ਪਿਛਲੇ ਦਿਨੀਂ ਮੈਂ ਸਦਾਬਹਾਰ ਗੁਲਾਬ ਨੂੰ ਕੱਟਿਆ ਸੀ ਤਾਂ ਕਿ ਫੁੱਲ ਬਹੁਤੇ ਆ ਸਕਣ। ਨਵੀਂ ਇੱਕ ਵੀ ਲਗਰ ਨਹੀਂ ਫੁੱਟੀ ਸੀ। ਕੱਟੀਆਂ ਡਾਲ੍ਹਾਂ ਸੁੱਕੀਆਂ ਪਈਆਂ ਸਨ। ਮੋਰ-ਪੰਖੀ ਪੀਲੀ ਪਈ ਹੋਈ ਸੀ। ਹੋਰ ਦੋ ਅੱਥਰੂ ਕੋਲ ਬਰਬਾਦੀ ਦੇ ਮਾਤਮ ਵਿੱਚ ਘਿਰ ਗਏ। "ਪਾਸੋ, ਜਿਊਣ ਦੀ ਗੱਲ ਤਾਂ ਦੂਰ ਰਹੀ, ਦਿਨ ਕੱਟਣੇ ਵੀ ਤੇਰੇ ਵੱਸ ਨਹੀਂ ਰਹੇ। ਜਿੰਦ ਦਾ ਪੱਤਾ ਸਮੇਂ ਦੀ ਹਨੇਰੀ ਨੂੰ ਸਿੱਧੀ ਤਰ੍ਹਾਂ ਸੌਂਪ ਦੇ। ਉਂਜ ਵੀ ਹਾਲਾਤ ਨੇ ਖੋਹ ਖਿੰਝ ਸੁੱਟਣਾ ਏ।" ਮੈਂ ਫਾਟਕ ਦਾ ਇੱਕ ਤਖ਼ਤ ਦੂਜੇ ਵਿੱਚ ਜ਼ੋਰ ਨਾਲ ਮਾਰਿਆ ਤਾਂ ਕਿ ਜਿਸ ਨੇ ਨਹੀਂ ਸੁਣਿਆ, ਉਹ ਵੀ ਜਾਣ ਲਵੇ। ਭਾਵੀ ਅਟੱਲ ਰਹੀ, ਮੋੜੀ ਵੀ ਜਾ ਸਕਦੀ ਹੈ। ਰੱਜੀ ਨੂੰ ਗੁਆਂਢ ਵਿੱਚ ਸਭ ਕੁਝ ਹੀ ਪਤਾ ਸੀ। ਰਾਤ ਦੀ ਦੁਰਘਟਨਾ ਵੀ ਉਸ ਦੇ ਸਾਹਮਣੇ ਵਾਂਗ ਹੀ ਵਾਪਰੀ ਸੀ। ਮੈਂ ਸਵੇਰ ਦੀ ਹੀ ਉਸ ਕੋਲ ਨਹੀਂ ਗਈ ਸਾਂ। ਜੇ ਹਾਕਮ ਸਿੰਘ ਘਰ ਨਾ ਹੁੰਦਾ, ਉਹ ਜ਼ਖ਼ਮਾਂ ਉੱਤੇ ਪੱਟੀ ਰੱਖਣ ਜ਼ਰੂਰ ਆਉਂਦੀ। ਇਹ ਹੋ ਨਹੀਂ ਸਕਦਾ ਸੀ ਹੁਣ ਮੈਂ ਉਸ ਨੂੰ ਮਿਲੇ ਬਿਨਾਂ ਹੀ ਤੁਰ ਜਾਂਦੀ। ਉਸ ਦੇ ਗਲ ਲੱਗ ਕੇ ਧਾਹੀਂ ਰੋ ਪਈ। ਉਹਦੀ ਤਸੱਲੀ ਤੋਂ ਗ਼ਮ ਕਿਤੇ ਗਹਿਰ-ਗੰਭੀਰ ਸੀ। ਉਹ ਕਰ ਹੀ ਕੀ ਸਕਦੀ ਸੀ, ਸਿਵਾਏ ਦੁੱਖ ਅਨੁਭਵ ਕਰਨ ਦੇ। ਉਹ ਸੜਕ ਦੇ ਮੋੜ ਤੱਕ ਨਾਲ ਆਈ। ਉਸ ਸਟੇਸ਼ਨ ਤੱਕ ਨਾਲ ਚੱਲਣ ਦੀ ਖ਼ਾਹਿਸ਼ ਜ਼ਾਹਿਰ ਕੀਤੀ। ਮੈਂ ਨਹੀਂ ਵਿੱਚ ਸਿਰ ਫੇਰ ਦਿੱਤਾ। ਮੈਨੂੰ ਹਾਲੇ ਵੀ ਹਾਕੂ ਦੇ ਮੁੜਨ ਦੀ ਆਸ ਸੀ। ਮੈਂ ਉਸ ਦੇ ਮਾਂ-ਬਾਪ ਨੂੰ ਮਿਲਣ ਜਾਣਾ ਸੀ। ਰਜਿੰਦਰ ਨੂੰ ਅੰਤਿਮ ਸ਼ਬਦ ਆਖੇ, "ਭੈਣ, ਤੁਹਾਨੂੰ ਬੜੇ ਕਸ਼ਟ ਦਿੱਤੇ, ਦੁੱਖਾਂ ਤੋਂ ਸਿਵਾਏ ਪੱਲੇ ਹੀ ਕੁਝ ਨਹੀਂ ਸੀ। ਤੁਸੀਂ ਸਾਰਿਆਂ ਖਿਮਾ ਕਰ ਦੇਣਾ।" "ਭੈਣ, ਕਿਹੋ ਜਿਹੀਆਂ ਓਪਰੀਆਂ ਗੱਲਾਂ ਕਰਦੀ ਏਂ, ਹਾਏ ਨੀ ਕਿਸਮਤੇ!" ਉਸ ਹਾਅ ਦਾ ਨਾਅਰਾ ਮਾਰਿਆ। "ਇੱਕ ਗੱਲ ਹੋਰ, ਜਗਜੀਤ ਨੂੰ ਆਖੀਂ, ਦਾਅਵਾ ਛੱਡ ਦੇਵੇ। ਮੈਂ ਉਹਦੀ ਸ਼ਰਤ ਪੂਰੀ ਕਰ ਚੱਲੀ ਆਂ। ਬੱਚਿਆਂ ਨੂੰ ਪੜ੍ਹਾਵੇ, ਘਰ ਦੀ ਸੰਭਾਲ ਕਰੇ ਤੇ ਇਹਨਾਂ ਦੀ ਵੀ ਸੁੱਧ ਲਵੇ।"
ਰੱਜੀ ਦਾ ਗਲ ਭਰ ਆਇਆ। ਉਸ ਤੋਂ ਕੁਝ ਵੀ ਨਾ ਆਖ ਹੋਇਆ। ਸਿਰ ਹਿਲਾ ਕੇ ਹਾਮੀ ਭਰੀ। ਅਸੀਂ ਗਲਵੱਕੜੀ ਵਿੱਚ ਜੁੜ ਗਈਆਂ। ਰੋਈਆਂ। ਤਸੱਲੀ ਕਿਸੇ ਭਗਵਾਨ ਕੋਲ ਨਹੀਂ ਸੀ, ਜਿਹੜੀ ਮਿਲਦੀ। ਮਸੀਂ ਰੱਜੀ ਤੋਂ ਵਿਦਾ ਹੋ ਕੇ ਰਕਸ਼ੇ ਬੈਠੀ। ਰਕਸ਼ਾ ਬੁਰੀ ਤਰ੍ਹਾਂ ਝਲਕ ਰਿਹਾ ਸੀ। ਪਤਾ ਨਹੀਂ ਉਸ ਵਿੱਚ ਕੀ ਨੁਕਸ ਸੀ। ਨਿੱਕੀ ਇੱਟ ਦੀ ਡਿਉਢੀ ਆ ਗਈ। ਦਰਵਾਜ਼ਾ ਬੰਦ ਸੀ। ਬਾਰ ਦੇ ਲੱਕ ਵਿੱਚ ਪਿੱਤਲ ਦਾ ਜਿੰਦਾ ਠੁਕਿਆ ਹੋਇਆ ਸੀ। ਉੱਥੋਂ ਹੀ ਸਿਰ ਝੁਕਾਇਆ ਤੇ ਰਕਸ਼ਾ ਰੇਲ ਦੇ ਸਟੇਸ਼ਨ ਵੱਲ ਮੋੜ ਲਿਆ। ਰਕਸ਼ੇ ਵਾਲੇ ਦੀ ਤਲੀ ਉੱਤੇ ਪੈਸੇ ਰੱਖੇ। ਉਹਦੀਆਂ ਅੱਖਾਂ ਵਿੱਚ ਕੋਈ ਦੁੱਖ ਡੁੱਬਾ ਪਿਆ ਸੀ ਅਤੇ ਮਨੁੱਖੀ ਹਮਦਰਦੀ ਤਰ ਰਹੀ ਸੀ। ਉਹ ਮੇਰੀਆਂ ਤੇ ਰੱਜੀ ਦੀਆਂ ਗੱਲਾਂ ਸੁਣਦਾ ਰਿਹਾ। ਮਨ ਨੇ ਆਖਿਆ, "ਭਰਾਵਾ, ਜਾਹ, ਖ਼ਬਰੇ ਤੂੰ ਕਿਹੜੇ ਭੰਬਰਾਂ-ਮਧੋਲਿਆਂ ਰਕਸ਼ੇ ਅੱਗੇ ਜੋਇਆ ਹੋਇਆ ਏਂ। ਇਸ ਸਮਾਜ ਵਿੱਚ ਤਾਂ ਦਰਦ, ਦਰਦ ਦੇ ਗਲ ਲੱਗਣ ਨੂੰ ਤਰਸਿਆ ਪਿਆ ਏ।" ਮੈਂ ਅਜਿਹੇ ਬੈਂਚ ਉੱਤੇ ਬੈਠੀ ਸਾਂ, ਜਿੱਥੋਂ ਬਾਜ਼ਾਰ ਵਾਲੀ ਖੁੱਲ੍ਹੀ ਸੜਕ ਦੂਰ ਤੱਕ ਦਿਸਦੀ ਸੀ। ਮੈਨੂੰ ਹਾਲੇ ਵੀ ਕਿਸੇ ਦੀ ਉਡੀਕ ਸੀ। ਕਿੰਨੀ ਵਾਰ ਬੈਂਚ ਉੱਤੇ ਬੈਠੀ ਤ੍ਰਿਪਕੀ। ਸੜਕ ਆਵਾਜਾਈ ਵਾਲਿਆਂ ਨਾਲ ਭਰੀ ਹੋਈ ਵੀ ਸਿੱਖਣੀ ਸੀ। ਟਿਕਟਾਂ ਦੀ ਘੰਟੀ ਵੱਜੀ। ਮੈਂ ਟਿਕਟ ਨਹੀਂ ਲਈ। ਸਿਗਨਲ ਹੋਇਆ। ਮੈਂ ਟਿਕਟ ਨਹੀਂ ਖਰੀਦਿਆ। ਜਦ ਗੱਡੀ ਪਲੇਟਫਾਰਮ ਉੱਤੇ ਆ ਰੁਕੀ, ਤਦ ਮੈਂ ਟਿਕਟ ਬਾਰੀ ਅੱਗੇ ਖਲੋਤੀ ਬਰਨਾਲੇ ਦੀ ਟਿਕਟ ਮੰਗ ਰਹੀ ਸਾਂ। ਆਉਣ ਵਾਲਾ ਨਹੀਂ ਆਇਆ। ਇੱਥੋਂ ਤੱਕ ਕਿ ਗੱਡੀ ਪਲੇਟਫਾਰਮ ਛੱਡ ਚੁੱਕੀ। ਜਦ ਗੱਡੀ ਸ਼ਹਿਰ ਦੀਆਂ ਬਸਤੀਆਂ ਵਿੱਚੋਂ ਗੁਜ਼ਰ ਰਹੀ ਸੀ, ਤਦ ਮੈਨੂੰ ਖ਼ਿਆਲ ਆਇਆ, ਪਤਾ ਨਹੀਂ ਮੈਂ ਕਿਸ ਪਾਪ ਦਾ ਫਲ ਸਾਂ, ਜਿਸ ਨੂੰ ਸ਼ਾਹੀ ਤੇ ਸਰਦਾਰੀ ਸ਼ਾਨ ਵਾਲੇ ਪਟਿਆਲੇ ਨੇ ਉਗਲਛ ਦਿੱਤਾ, ਜਿਸ ਵਿੱਚ ਇੱਕ ਅਜਿਹੀ ਥਾਂ ਵੀ ਸੀ, ਜਿੱਥੇ ਸਭ ਦੇ ਦੁੱਖ ਨਿਵਾਰੇ ਜਾਂਦੇ ਸਨ। ਮੇਰੀਆਂ ਮੁਸਕਾਨਾਂ ਨੇ, ਮੇਰੇ ਹੰਝੂਆਂ ਨੇ ਇਸ ਪਟਿਆਲੇ ਨੂੰ ਫਿਰ ਵੀ ਸਜਦਾ ਦਿੱਤਾ। ਮੈਂ ਆਪਣੀ ਪੀੜ ਦੀ ਅੱਗ ਨਾਲ ਹਰ ਇਖਲਾਕ ਦਾ ਮੂੰਹ ਧੋ ਲੈਣਾ ਚਾਹੁੰਦੀ ਸਾਂ। ਪਟਿਆਲਾ ਪਿੱਛੇ ਰਹਿ ਗਿਆ। ਪਟਿਆਲਾ ਹਮੇਸ਼ਾ ਲਈ ਬੀਤ ਗਿਆ। ਇਹ 3.5 ਸਾਲ, ਉਮਰ ਦਾ ਸੁਪਨਾ, ਯਕੀਨ ਨਹੀਂ ਆਉਂਦਾ ਸੀ, ਮੈਂ ਗੁਜ਼ਾਰੇ ਹਨ। ਇਹਨਾਂ ਸਾਲਾਂ ਵਿੱਚ ਭਾਈ ਤਾਰੂ ਸਿੰਘ ਵਾਂਗ ਚਰਖੜੀ ਚੜ੍ਹੀ ਰਹੀ ਸਾਂ। ਫਿਰ ਇਸ ਚਰਖੜੀ ਦਾ ਮੋਹ ਕਿਉਂ? ਖ਼ਬਰੇ ਨਾਰੀ ਦੀ ਮਿੱਟੀ ਹੀ ਅਜਿਹੀ ਹੈ ਕਿ ਉਹ ਸਮਾਜੀ ਜ਼ੁਲਮ ਦੀ ਥਾਹ ਪਾਉਣ ਵੱਲ ਤੁਰ ਪੈਂਦੀ ਹੈ। ਹੁਣ ਪੀੜ ਨਹੀਂ ਮਿਲੇਗੀ ਤਾਂ ਜੀਵਾਂਗੀ ਕਿਵੇਂ? ਮੇਰੇ ਲਈ ਨਵੀਂ ਸਮੱਸਿਆ ਉੱਠ ਖਲੋਤੀ। ਗੱਡੀ ਨੇ ਇੱਕ ਰਫ਼ਤਾਰ ਫੜੀ ਹੋਈ ਸੀ। ਅਕਾਉਣੇ ਸ਼ੋਰ ਵਿੱਚ ਕਦੇ-ਕਦਾਈਂ ਚਾਂਦੀ ਦੀਆਂ ਘੰਟੀਆਂ ਡੂੰਘੀਆਂ ਵੱਜ ਉੱਠਦੀਆਂ, ਜਿਹੜੀਆਂ ਸ਼ਾਇਦ ਮੇਰੀ ਰੂਹ ਨੂੰ ਹੀ ਸੁਣਦੀਆਂ ਸਨ ਅਤੇ ਬਾਰੀ ਵਿੱਚ ਦੀ ਆਉਂਦੇ ਹਵਾ ਦੇ ਫਰਾਟੇ ਮੇਰੇ ਥੱਪੜ ਮਾਰ-ਮਾਰ ਲੰਘ ਰਹੇ ਸਨ। ਮੇਰੀਆਂ ਅੱਖਾਂ ਬਰਸਾਤੀ ਚਸ਼ਮਿਆਂ ਵਾਂਗ ਭਰ-ਭਰ ਡੁੱਲ੍ਹ ਰਹੀਆਂ ਸਨ। ਮੈਂ ਕਿਸੇ ਸਵਾਰੀ ਤੋਂ ਹਮਦਰਦੀ ਨਹੀਂ ਚਾਹੁੰਦੀ ਸਾਂ। ਮੂੰਹ ਬਾਹਰ ਕੱਢੀ ਰੱਖਿਆ। ਖੇਤਾਂ ਦੀ ਹਰਿਆਵਲ ਮੈਨੂੰ ਦਿਸਦੀ ਨਹੀਂ ਸੀ। ਰੇਲਵੇ ਲਾਈਨ ਦੇ ਦੋਹੇਂ ਪਾਸਿਆਂ ਤੋਂ ਘਾਹ ਤੇ ਸਰਵਾੜ ਕੱਟ ਲਿਆ ਸੀ ਅਤੇ ਉਹਦੇ ਜੜਾਂਗੇ ਸਾੜੇ ਪਏ ਸਨ। ਗੱਡੀ ਸਟੇਸ਼ਨ 'ਤੇ ਸਟੇਸ਼ਨ ਛੱਡੀ ਜਾ ਰਹੀ ਸੀ। ਚੈਕਰ ਆਇਆ। ਬਿਨਾਂ ਮੂੰਹ ਉਤਾਂਹ ਕਰੇ ਟਿਕਟ ਅੱਗੇ ਕਰ ਦਿੱਤਾ। ਉਸ ਟੁੱਕ ਕੇ ਮੇਰੇ ਹੱਥ ਫੜਾਇਆ। ਟਿਕਟ ਮੈਂ ਵੇਖੀ ਜਾ ਰਹੀ ਸਾਂ। ਮੈਨੂੰ ਵੀ ਕਿਸੇ ਚੈਕਰ ਨੇ ਟੁੱਕ ਕੇ ਵਾਪਸ ਕਰ ਦਿੱਤਾ ਸੀ, ਜਿਵੇਂ ਟੁੱਕਿਆ ਟਿਕਟ ਸੁੱਟਿਆ ਨਹੀਂ ਜਾ ਸਕਦਾ, ਸਫ਼ਰ ਬਾਕੀ ਹੁੰਦਾ ਹੈ, ਇਹ ਜਿੰਦ ਕਿਉਂ ਵਗਾਹੀ ਜਾਵੇ। ਜਿਉਂ-ਜਿਉਂ ਪਟਿਆਲਾ ਦੂਰ ਹੁੰਦਾ ਗਿਆ, ਨਵੀਂ ਆਸ ਦਾ ਮੂੰਹ ਲਿਸ਼ਕਦਾ ਗਿਆ। ਮੇਰੇ ਹੰਝੂ ਰੁਕ ਗਏ। ਮੈਂ ਦੋ ਖੇਤਾਂ ਦੀ ਵਿੱਥ ਉੱਤੇ ਇੱਕ ਹਿਰਨੀ ਨੂੰ ਟਿੱਬੇ ਦੀ ਢਾਲ ਉਤਰਦਿਆਂ ਤੱਕਿਆ। ਉਹਦੀ ਇੱਕ ਬਰਾਛ ਕਣਕ ਦੇ ਪੱਠੇ ਫੜੇ ਹੋਏ ਸਨ। ਇਹ ਦੁਨੀਆ ਚੰਦਰੀ ਹੋਣ 'ਤੇ ਵੀ ਨਹੀਂ ਸੁੱਟੀ ਜਾ ਸਕਦੀ। ਸਮਾਜ ਦੇ ਬੇਪਰਵਾਹ ਚਿੱਕੜ ਵਿੱਚ ਤੁਹਾਡਾ ਮੂੰਹ ਮੈਨੂੰ ਹਮੇਸ਼ਾ ਇੱਕ ਕਮਲ ਵਾਂਗ ਦਿਸਦਾ ਰਿਹਾ। ਮੈਂ ਅੱਖਾਂ ਮੀਟ ਲਈਆਂ। ਜ਼ਿੰਦਗੀ ਦੀ ਫ਼ਿਲਮ ਸ਼ੁਰੂ ਹੋ ਗਈ। ਮਾਂ-ਬਾਪ ਦੇ ਧੁੰਦਲੇ ਨਕਸ਼ ਕਲਪਨਾ ਦੇ ਪ੍ਰਕਾਸ਼ ਵਿੱਚ ਹੱਸ ਰਹੇ ਸਨ। ਛੋਟੀ ਜਿੰਨੀ ਨੂੰ ਮਾਸੀ ਚੁੱਕ ਖਲੋਤੀ ਹੈ। ਮਾਂ-ਬਾਪ ਅੰਬਰ ਨੂੰ ਉੱਡੀ ਜਾ ਰਹੇ ਹਨ। ਆਹ ਵੇਖੋ, ਮਾਜਰੀ ਦੇ ਸਕੂਲ ਚਾਚਾ ਮੈਨੂੰ ਉਂਗਲੀ ਫੜੀ ਛੱਡਣ ਆਇਆ ਹੈ। ਮਾਸਟਰਨੀ ਮੈਨੂੰ ਊੜਾ-ਆੜਾ ਪੜ੍ਹਾ ਰਹੀ ਹੈ। ਫਿਰ ਕਰਤਾਰੇ ਦੇ ਵਿਆਹ ਵਿੱਚ ਗਿੱਧਾ ਪੈ ਰਿਹਾ ਹੈ। ਤੁਸੀਂ ਸ਼ੀਸ਼ੇ ਅੱਗੇ ਪੱਗ ਸਜਾਉਂਦੇ ਹੋ। ਮੈਂ ਤੁਹਾਨੂੰ ਵੇਖ-ਵੇਖ ਖਿੜਦੀ ਜਾ ਰਹੀ ਹਾਂ। ਫਿਰ ਤੁਸੀਂ ਕਿਸੇ-ਕਿਸੇ ਸਨਿੱਚਰ ਆਉਂਦੇ ਹੋ। ਕਾਲਜ ਜਾ ਕੇ ਤੁਸੀਂ ਮੋੜਾ ਨਹੀਂ ਪਾਉਂਦੇ। ਤੁਹਾਡਾ ਮੂੰਹ ਫਿਰ ਵੀ ਪਿਆਰਾ ਲੱਗਦਾ ਹੈ। ਤੁਸੀਂ ਨਹਿਰ ਵਿੱਚ ਛਾਲ ਮਾਰਦੇ ਹੋ। ਵਾਅਦੇ ਨੂੰ ਪੱਕਾ ਕਰਦੇ ਹੋ। ਵਾਅਦੇ ਪੂਰੇ ਨਹੀਂ ਜਾਂਦੇ। ਬੰਸੋ ਤੁਹਾਨੂੰ ਚਿੜਾਉਂਦੀ ਹੈ। ਕਰਾੜ ਆਖਦੀ ਹੈ। ਤੁਹਾਡਾ ਵਿਆਹ ਹੋ ਜਾਂਦਾ ਹੈ। ਸੁਹਾਗ ਰਾਤ ਵਿੱਚ ਰੱਜ ਕੇ ਰੋਂਦੇ ਹੋ। ਸ਼ਰਾਬੀ ਹੋਏ ਲੱਛੇ ਵੀਰ ਦੀ ਜੰਨ ਆਉਂਦੇ ਹੋ। ਜੰਗ ਸਾਹਿਬ ਦੇ ਮੇਲਿਓਂ ਮੈਨੂੰ ਬੀਜੀ ਕੋਲ ਲੈ ਜਾਂਦੇ ਹੋ। ਉਹ ਧੀ ਬਣਾਉਣ ਦੀ ਵਾਹ ਲਾਉਂਦੀ ਹੈ। ਕੋਈ ਰੋਕ ਤੁਹਾਡੇ ਜਜ਼ਬੇ ਦੀ ਸੰਘੀ ਘੁੱਟਦੀ ਹੈ। ਮੁੜ ਹਿਰਨੀ ਫਿਦਕੀ ਫਾਹ ਲੈਂਦੇ ਹਨ। ਉਜਾੜ ਵਿੱਚ ਕਾਣੇ ਦਿਓ ਦੀ ਹਵੇਲੀ ਹੌਲਦੀ ਹੈ। ਤੇਜਾ ਭਰਾ ਤੋਂ ਦੁਸ਼ਮਣ ਹੋ ਜਾਂਦਾ ਹੈ। ਗੁਰਮੁਖੀ ਪੱਗ ਵਾਲਾ ਗ੍ਰੰਥੀ ਜੋੜੀ ਚਿਰਜੀਵ ਹੋਵੇ ਦੀ ਅਰਦਾਸ ਕਰਦਾ ਹੈ। ਕਾਲੀ ਕਾਰ ਸੜਕ ਉੱਤੇ ਤਰਦੀ ਹੈ। ਸੱਭਿਅਤਾ ਦੀਆਂ ਰਵਾਇਤਾਂ ਵਾਲਾ ਪਟਿਆਲਾ ਆ ਜਾਂਦਾ ਹੈ, ਜਿਹਦੇ ਮੁੱਢ ਵਿੱਚ ਜੇਲ੍ਹ ਪੈਂਦੀ ਹੈ। ਫਿਰ 3.5 ਸਾਲ ਦੀ ਕੈਦ। ਕੈਦ ਬਾਮੁਸ਼ੱਕਤ ਨਾਲ ਛਾਂਟੇ ਫਾਲਤੂ ਮੇਰਾ ਪਿੰਡਾ ਬਲ ਉੱਠਦਾ ਹੈ। ਮੇਰੇ ਬੱਚੇ ਦਾ ਕਤਲ, ਬਿਮਾਰੀਆਂ, ਬਘਿਆੜਾਂ ਦਾ ਪਾੜ ਖਾਣ ਨੂੰ ਵਧਣਾ, ਤੁਹਾਡੇ ਅੱਗੇ ਢਾਲ ਡਾਹੁਣਾ, ਸਭ ਕੁਝ ਹੀ ਸਾਕਾਰ-ਸਾਕਾਰ ਦਿਸਦਾ ਹੈ। ਅਚਾਨਕ ਜੇਲ੍ਹ ਦੇ ਫਾਟਕ ਦਾ ਕੁੰਡਾ ਟੁੱਟ ਜਾਂਦਾ ਹੈ। ਟੁੱਟੇ ਪਰਾਂ ਵਾਲੀ ਮੈਨਾ ਪਿੰਜਰੇ ਵਿੱਚੋਂ ਨਿਕਲਣਾ ਨਹੀਂ ਚਾਹੁੰਦੀ, ਪਰ ਘਰੋਂ ਵਗਾਹੀ ਜਾਂਦੀ ਹੈ। ਰੇਲਵੇ ਸਟੇਸ਼ਨ ਦੀ ਘੰਟੀ ਮੇਰੇ ਲਗਨ ਤੋੜ ਦਿੰਦੀ ਹੈ। ਇੱਕ ਚੀਖ, ਛੱਕ-ਛੱਕ, ਫਿਰ ਇੱਕ ਜ਼ੋਰ ਦਾ ਧੱਕਾ ਆ ਵੱਜਦਾ ਹੈ। ਗੱਡੀ ਦਾ ਬੂਹਾ ਆਪਣੇ ਆਪ ਖੁੱਲ੍ਹ ਜਾਂਦਾ ਹੈ। ਸਾਹਮਣੇ ਮੋਟੇ ਅੱਖਰਾਂ ਵਿੱਚ ਬਰਨਾਲਾ ਲਿਖਿਆ ਦਿਸਦਾ ਹੈ।
ਬੂਹੇ ਦੇ ਅੱਗੇ ਤੁਸੀਂ ਬੇਹੱਦ ਉਦਾਸ ਮੂੰਹ ਲਈ ਖਲੋਤੇ ਹੋ। ਮੇਰੇ ਮਨ ਵਿੱਚ ਹੂਕ ਉੱਠਦੀ ਹੈ, "ਰੱਬਾ, ਤੁਸੀਂ ਮੇਰੇ ਕਾਰਨ ਕਿਉਂ ਮੂਕਦੇ ਹੋ?" ਮੈਂ ਹੇਠਾਂ ਉਤਰ ਕੇ ਵੇਖਿਆ, ਚਾਚਾ ਕਾਹਲੀ-ਕਾਹਲੀ ਡੱਬੇ ਪੜਤਾਲ ਰਿਹਾ ਸੀ। ਫਿਰ ਉਹ ਸੁੱਜੀਆਂ ਅੱਖਾਂ ਨਾਲ ਮੇਰੇ ਕੋਲ ਆ ਗਿਆ। ਕਿਸੇ ਨੂੰ ਵੀ ਕੁਝ ਪੁੱਛਣ ਦੀ ਹਿੰਮਤ ਨਹੀਂ ਸੀ। ਮੇਰਾ ਸਾਹ ਫੁੱਲ ਰਿਹਾ ਸੀ। ਤੁਹਾਡੀ ਅੰਤਰ-ਸੂਝ ਮੇਰੇ ਰਾਤ ਦੀ ਚਰਖੜੀ ਪੀੜਾਂ ਦਾ ਅਨੁਮਾਨ ਲਾ ਰਹੀ ਸੀ, ਜਿਸ ਵਿੱਚੋਂ ਮੈਂ ਸਬੂਤੀ ਨਿਕਲ ਆਈ ਸਾਂ। ਸ਼ਾਇਦ ਇਹ ਹੈਰਾਨੀ ਵਾਲੀ ਹੀ ਗੱਲ ਸੀ। ਸਰੂਪ ਦੀ ਦੁਕਾਨ ਤੱਕ ਆਉਂਦਿਆਂ ਅਸੀਂ ਮੂਕ ਰਹੇ। ਸਾਡੇ ਉਤਰੇ ਚਿਹਰੇ ਵੇਖ ਕੇ ਸਰੂਪ ਦੇ ਦਾਗ਼ ਹੋਰ ਡੂੰਘੇ ਪੈ ਗਏ। "ਸਰਦਾਰ ਜੀ, ਸਤਿ ਸ੍ਰੀ ਅਕਾਲ।" ਭਲਾ ਹੋਵੇ ਵਿਚਾਰੇ ਸਰੂਪ ਦਾ, ਜਿਸ ਚੁੱਪ ਦੀ ਪੀਚੀ ਗੰਢ ਨੂੰ ਹਿਚਕੀਆਂ ਨਾਲ ਤਾਂ ਖੋਲ੍ਹ ਲਿਆ। ਤੁਸੀਂ ਸਿਰ ਨੀਵਾਂ ਕਰਕੇ ਅਗਾਂਹ ਲੰਘ ਗਏ। ਸਿਰੇ ਵਾਲੀ ਮੇਜ਼ ਦੁਆਲੇ ਅਸੀਂ ਤਿੰਨੇ ਜਾ ਬੈਠੇ। ਸ਼ਾਮ ਦੇ 4 ਵੱਜ ਗਏ ਸਨ। ਮੇਰੇ ਲਿੱਸੇ ਮੂੰਹ ਵੱਲ ਵੇਖ ਕੇ ਤੁਸੀਂ ਹੋਰ ਗੰਭੀਰ ਹੋ ਜਾਂਦੇ। ਮੇਰਾ ਰੋਣ ਨੂੰ ਜੀਅ ਕਰਦਾ। ਪਤਾ ਨਹੀਂ ਮੇਰੀਆਂ ਅੱਖਾਂ ਕਦੋਂ ਭਰ ਆਈਆਂ। "ਹੂੰ, ਹੁਣ ਕਾਹਤੋਂ ਰੋਂਦੀ ਏਂ ਭਲਾ?" ਤੁਸੀਂ ਰੁਮਾਲ ਅੱਗੇ ਕਰਦਿਆਂ ਆਖਿਆ। "ਤੂੰ ਸਮਝ, ਅੱਗੇ ਅਗਿਆਤ ਵਿੱਚ ਕੋਈ ਪਾਪ ਹੋ ਗਿਆ ਸੀ, ਉਹਦੀ ਸਜ਼ਾ ਭੁਗਤ ਆਈ। ਹੁਣ ਅਹਿਸਾਸ ਕਿਉਂ ਦੁੱਖ ਦੇਵੇ? ਬੀਤ ਗਈ, ਬੀਤ ਗਈ।" ਮੈਂ ਅੱਖਾਂ ਪੂੰਝ ਲਈਆਂ। ਤੁਹਾਡੇ ਬੋਲ ਖੁਰਦੀ ਜਿੰਦ ਲਈ ਆਸਰਾ ਸਨ, ਪਰ ਫੱਟ ਤਾਂ ਅੰਗੂਰਾਂ 'ਤੇ ਆਏ ਵੀ ਚੀਸਾਂ ਪੈਂਦੇ ਹਨ। ਇਹ ਤਾਂ ਹਾਲੇ ਸੱਜਰੇ ਸਨ। ਮੈਂ ਪਾਪ ਧੋ ਆਈ, ਦੁਸੱਟੇ ਕੱਟ ਆਈ। ਪਰ ਕਮਜ਼ੋਰੀਆਂ ਦਿਲ ਹਾਲੇ ਵੀ ਤੀਰ ਨਹੀਂ ਬੰਨ੍ਹਦਾ ਸੀ। ਸਜ਼ਾ ਭੁਗਤ ਲੈਣ ਪਿੱਛੋਂ ਮਨੁੱਖ ਸੱਚੀਂ ਆਜ਼ਾਦ ਹੋ ਜਾਂਦਾ ਹੈ, ਮਨਪਸੰਦ ਆਜ਼ਾਦ। ਸਰੂਪ ਆਖਣ ਤੋਂ ਬਿਨਾਂ ਹੀ ਚਾਹ ਰੱਖ ਗਿਆ। "ਪਤਾ ਨਹੀਂ ਤੁਸੀਂ ਕਿਵੇਂ ਅਨੁਮਾਨ ਲਾ ਲਿਆ, ਮੈਂ ਭੁੱਖੀ ਹਾਂ। ਮੈਂ ਰਾਤ ਦਾ ਹੀ ਕੁਝ ਨਹੀਂ ਖਾਧਾ ਸੀ। ਜਦ ਅੰਦਰ ਤਹਿ ਦੇਗ ਹੋਇਆ ਪਿਆ ਹੈ, ਖਾਣ ਕਿਹਨੂੰ ਸੁੱਝਦਾ ਹੈ?" "ਸਰੂਪਿਆ, ਕੁਝ ਖਾਣ ਨੂੰ ਵੀ ਭੇਜੀਂ।" ਤੁਸੀਂ ਚਾਹ ਵਾਲੇ ਨੂੰ ਹੱਥ ਦੀ ਸੈਂਤ ਦਿੱਤੀ। ਤੁਸੀਂ ਚਾਹ ਪਿਆਲਿਆਂ ਵਿੱਚ ਪਾਈ। ਚਾਹ ਵਿੱਚੋਂ ਇਲਾਇਚੀ ਦੀ ਸੁਗੰਧ ਆ ਰਹੀ ਸੀ। ਮਨ ਹੌਲਾ ਹੋ ਗਿਆ। ਗ਼ਮ ਕਿਤੇ ਹੇਠਲੀ ਤਹਿ ਜਾ ਬੈਠਾ। ਸਰੂਪ ਸਮੋਸੇ ਰੱਖ ਗਿਆ। ਚਾਚਾ ਚਟਣੀ ਦਾ ਬੜਾ ਸ਼ੌਕੀਨ ਸੀ। ਮੇਰੀ ਭੁੱਖੀ ਅਤ੍ਰਿਪਤ ਵੇਖ ਕੇ ਤੁਸੀਂ ਆਪਣਾ ਬਚਦਾ ਸਮੋਸਾ ਮੇਰੇ ਵੱਲ ਧੱਕ ਦਿੱਤਾ। ਮੈਂ ਖ਼ਾਮੋਸ਼ ਧੰਨਵਾਦ ਨਾਲ ਅੱਧਾ ਤੋੜ ਲਿਆ ਅਤੇ ਤੁਹਾਡੇ ਵੱਲ ਵੇਖ ਕੇ ਮੁਸਕਾ ਪਈ। ਮੇਰੀ ਜ਼ਰਾ ਜਿੰਨੀ ਖ਼ੁਸ਼ੀ ਤੁਹਾਨੂੰ ਲੰਬਾ ਸੰਤੋਖ ਦੇ ਗਈ। ਤੁਸੀਂ ਪ੍ਰਸੰਨ ਤਸੱਲੀ ਨਾਲ ਲੰਬਾ ਹਉਕਾ ਭਰਿਆ। ਚਾਚਾ ਕੁਝ ਵੀ ਨੋਟ ਨਹੀਂ ਕਰ ਸਕਿਆ। ਉਹ ਚਾਹ ਦੇ ਮੋਟੇ ਸੁੜੱਕੇ ਮਾਰ ਰਿਹਾ ਸੀ। "ਬੱਸ ਬਈ।" ਉਹ ਡੱਕ ਖਾਲੀ ਪਿਆਲਾ ਮੇਜ਼ ਉੱਤੇ ਰੱਖਦਾ ਉੱਠ ਖਲੋਤਾ। "ਕਿਤੇ ਦੂਰ ਨਾ ਤੁਰ ਜਾਈਂ।" ਮੈਂ ਚਾਚੇ ਨੂੰ ਚਿਤਾਵਨੀ ਦਿੱਤੀ। ਚਾਚਾ ਦੁਕਾਨ ਤੋਂ ਥੱਲੇ ਲਹਿ ਗਿਆ। ਤੁਸੀਂ ਜੀਅ ਭਰ ਕੇ ਮੈਨੂੰ ਤੱਕਿਆ, ਜਿਵੇਂ ਪੁੱਛ ਰਹੇ ਹੋਵੋ, ਜ਼ਖ਼ਮ ਕਿੱਥੇ-ਕਿੱਥੇ ਲੱਗੇ ਹਨ, ਪੀੜ ਦਾ ਹਾਲ ਦੱਸ।
ਇੱਥੋਂ ਹੀ, ਅੱਜ ਹੀ ਸਿੱਧੇ ਕੰਗਣਵਾਲ ਨੂੰ ਚੱਲਣਾ ਏ। ਮੈਂ ਬੀਜੀ ਨੂੰ ਆਖ ਆਇਆ ਹਾਂ।" ਤੁਸੀਂ ਦੋਹਰੇ ਚਾਅ ਨਾਲ ਦੱਸਿਆ। "ਮੈਂ ਵੇਖਿਆ, ਤੁਸੀਂ ਸਭ ਜ਼ਿੰਮੇਵਾਰੀਆਂ ਸਮੇਟ ਲਈਆਂ ਸਨ। ਨਤੀਜਿਆਂ ਦਾ ਭੈਅ ਕੋਈ ਨਹੀਂ ਸੀ। ਤੁਹਾਡੇ ਚਿਹਰੇ ਉੱਤੇ ਸੰਜੀਦਗੀ ਨਾਲ ਦ੍ਰਿੜ੍ਹਤਾ ਆ ਰਹੀ ਸੀ। ਉੱਤਰ ਵਿੱਚ ਮੇਰਾ ਲਿੱਸਾ ਮੂੰਹ ਲਾਲ-ਗੁਲਾਲ ਹੋ ਗਿਆ। ਮੁਸਕਾਂਦੀਆਂ ਅੱਖਾਂ ਮੀਟਦਿਆਂ ਤੁਹਾਨੂੰ ਖ਼ਾਮੋਸ਼ ਸ਼ੁਕਰੀਆ ਦਿੱਤਾ। ਐਨ ਭੰਵਰ ਵਿੱਚ ਡੁੱਬ ਰਹੀ ਦੀ ਤੁਸੀਂ ਬਾਂਹ ਆ ਫੜੀ ਸੀ। ਮੇਰੀ ਬਾਜ਼ਾਰ ਵੱਲ ਪਿੱਠ ਸੀ। ਸਾਹਮਣੇ ਲੱਗਾ ਸ਼ੀਸ਼ਾ ਮੈਨੂੰ ਚੁੱਭ ਰਿਹਾ ਸੀ। ਪਰ ਹੁਣ ਬਾਜ਼ਾਰ ਮੈਨੂੰ ਘੱਟ, ਸਗੋਂ ਮੈਂ ਬਾਜ਼ਾਰ ਨੂੰ ਬਹੁਤਾ ਵੇਖ ਰਹੀ ਸਾਂ। "ਕੀ ਹਾਲ ਐ?" ਤੁਸੀਂ ਸਾਰੇ ਗ਼ਮਾਂ ਨੂੰ ਗਲਵੱਕੜੀ ਵਿੱਚ ਘੁੱਟਿਆ ਪੁੱਛਿਆ। ਮੈਨੂੰ ਇਉਂ ਜਾਪਿਆ ਜਿਵੇਂ ਭੱਜੀ-ਟੁੱਟੀ ਨੂੰ ਬੁੱਕਲ ਵਿੱਚ ਲੈ ਲਿਆ। ਮੇਰੀ ਖ਼ਾਤਰ ਸਾਰੇ ਜਹਾਨ ਨੂੰ ਮੂੰਹ ਚੜ੍ਹਾ ਆਏ ਓ। ਮੇਰੀ ਖ਼ੁਸ਼ੀ ਦੀ ਝੀਲ ਕਿਨਾਰਿਆਂ ਵਿੱਚ ਬੰਦ ਵੀ ਉਛਲੀ ਜਾ ਰਹੀ ਸੀ। ਸ਼ੁਕਰ ਐ ਜੇ ਮੈਨੂੰ ਨਿਕਾਸ ਮਿਲਿਆ ਹੈ। ਨਿਕਾਸ ਦੀ ਜ਼ਿੰਦਗੀ ਹੈ। ਹੁਣ ਤੱਕ ਤਾਂ ਮੈਂ ਭਾਰ ਹੀ ਢੋਇਆ ਸੀ। ਤੁਸੀਂ ਮੇਜ਼ ਹੇਠਾਂ ਮੇਰੀ ਜੁੱਤੀ ਨੂੰ ਦਬਾ ਕੇ ਆਪਣਾ ਉੱਤਰ ਮੰਗਿਆ। ਮੈਂ ਕੁਝ ਚੇਤੇ ਆ ਜਾਣ 'ਤੇ ਮੁਸਕਾ ਪਈ। ਧੰਨਵਾਦ।